ਕਬੀਰ ਥੋਰੈ ਜਲ ਮਾਛੁਲੀ, ਝੀਵਰ ਮੇਲਿਓ ਜਾਲ। ਇਹ ਟੋਘਣੈ ਨਾ ਛੂਟਸੈ, ਫਿਰ ਕਰ ਸਮੁੰਦ ਸਮਾਲ। ਇਹ ਭਗਤ ਕਬੀਰ ਸਾਹਿਬ ਦਾ 49ਵਾਂ ਸ਼ਲੋਕ ਹੈ, 49 ਨੰਬਰ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ। ਇਸ ਸ਼ਲੋਕ ਅੰਦਰ ਸਤਿਗੁਰੂ ਜੀ ਇੱਕ ਮੱਛੀ ਦਾ ਪ੍ਰਮਾਣ ਦੇ ਕੇ ਸਾਨੂੰ ਸਮਝਾਉਂਦੇ ਨੇ। ਕਹਿੰਦੇ ਮੱਛੀ ਥੋੜ੍ਹੇ ਜਿਹੇ ਪਾਣੀ ਦੇ ਕਿਸੇ ਟੋਭੇ ਵਿੱਚ ਰਹਿੰਦੀ ਹੋਵੇ ਤੇ ਸਤਿਗੁਰ ਕਹਿੰਦੇ ਨੇ ਉਹ ਬਹੁਤਾ ਲੰਮਾ ਚਿਰ ਨਹੀਂ ਜੀ ਸਕਦੀ, ਕਿਉਂਕਿ ਉਸ ਟੋਭੇ ਦੇ ਵਿੱਚ ਜਿਹੜਾ ਮਛੇਰਾ ਹੈ, ਉਹਨੇ ਜਦੋਂ ਜਾਲ ਪਾਉਣਾ, ਕੁੰਡੀ ਲਾਉਣੀ ਹੈ, ਤੇ ਮੱਛੀ ਨੇ ਉਹਦੇ ਜਾਲ ਵਿੱਚ ਫਸ ਜਾਣਾ। ਕੋਈ ਵਧੀਆ ਲੰਮਾ ਸੁਖਦਾਇਕ ਜੀਵਨ ਹੈ ਜਿਹੜਾ, ਪਾਤਸ਼ਾਹ ਕਹਿੰਦੇ ਨੇ ਉਹ ਮੱਛੀ ਨਹੀਂ ਜੀ ਸਕਦੀ ਥੋੜ੍ਹੇ ਪਾਣੀ ਵਿੱਚ, ਕਿਸੇ ਟੋਭੇ ਵਿੱਚ ਰਹਿੰਦੀ ਹੋਈ, ਕਿਸੇ ਤਲਾਬ ਵਿੱਚ ਰਹਿੰਦੀ ਹੋਈ। ਕਹਿੰਦੇ ਜੇਕਰ ਇਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ, ਜੇ ਮਨੁੱਖ ਵਿਸ਼ੇ ਵਿਕਾਰਾਂ ਦੇ ਟੋਭੇ ਦੇ ਅੰਦਰ ਆਪਦੀ ਆਤਮਾ ਦੇ ਲਈ ਜੀਵਨ ਭਾਲੇਗਾ ਕਿ ਆਤਮਿਕ ਆਨੰਦ ਇਹਨਾਂ ਵਿਸ਼ੇ ਵਿਕਾਰਾਂ ਦੇ ਟੋਭੇ ਵਿੱਚੋਂ ਮਿਲੇਗਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਇਹਨਾਂ ਵਿਸ਼ੇ ਵਿਕਾਰਾਂ ਦੇ ਟੋਭੇ ਵਿੱਚੋਂ ਆਤਮਿਕ ਜੀਵਨ ਹਾਸਲ ਨਹੀਂ ਕਰ ਸਕਦਾ, ਉਲਟਾ ਮਾਇਆ ਦੇ ਜਾਲ ਵਿੱਚ ਫਸ ਜਾਏਗਾ। ਸੇਮ ਮਹਾਰਾਜ ਕਹਿੰਦੇ ਨੇ ਉਸੇ ਤਰ੍ਹਾਂ ਜਿਵੇਂ ਮੱਛੀ ਥੋੜ੍ਹੇ ਪਾਣੀ ਵਿੱਚ ਰਹਿੰਦੀ ਹੈ, ਕਿਸੇ ਟੋਭੇ ਆਦਿਕ ਵਿੱਚ ਰਹਿਣ ਵਾਲੀ ਛੇਤੀ ਸ਼ਿਕਾਰ ਹੋ ਜਾਂਦੀ ਹੈ ਸ਼ਿਕਾਰੀ ਦਾ, ਇੱਦਾਂ ਹੀ ਪਾਤਸ਼ਾਹ ਕਹਿੰਦੇ ਨੇ ਮਨੁੱਖ ਹੈ ਜਿਹੜਾ ਵਿਕਾਰਾਂ ਦੇ ਵਿੱਚ, ਅਗਿਆਨਤਾ ਦੇ ਇਸ ਟੋਭੇ ਵਿੱਚ ਰਹੇਗਾ, ਉਹਨੇ ਸਤਿਗੁਰ ਕਹਿੰਦੇ ਨੇ ਮਾਇਆ ਦਾ ਸ਼ਿਕਾਰ ਹੋਈ ਜਾਣਾ, ਵਿਕਾਰਾਂ ਦਾ ਸ਼ਿਕਾਰ ਹੋਈ ਜਾਣਾ, ਉਹ ਬੰਦਾ ਬੁਰਾਈ ਦੇ ਜਾਲ ਵਿੱਚ ਫਸੇਗਾ ਹੀ ਫਸੇਗਾ। ਪਰ ਪਾਤਸ਼ਾਹ ਕਹਿੰਦੇ ਨੇ ਜਿਵੇਂ ਮੱਛੀ ਨੂੰ ਵਧੀਆ ਜੀਵਨ ਜੀਣ ਵਾਸਤੇ ਸਮੁੰਦਰ ਦੀ ਲੋੜ ਹੈ, ਇਸੇ ਤਰ੍ਹਾਂ ਮਨੁੱਖ ਨੂੰ ਆਤਮਿਕ ਆਨੰਦ ਵਾਲਾ ਜੀਵਨ ਜੀਣ ਵਾਸਤੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੂਪੀ ਸਮੁੰਦਰ ਦੀ ਲੋੜ ਹੈ। ਇਹ ਟੋਘਣੇ ਨਾ ਛੁੱਟਸੈ, ਫਿਰ ਕਰ ਸਮੁੰਦ ਸੰਭਾਲ। ਕਹਿੰਦੇ ਨੇ ਜਿਵੇਂ ਇਹ ਟੋਭੇ ਵਿੱਚ ਮੱਛੀ ਨੂੰ ਕਹਿ ਰਹੇ ਨੇ ਵੀ ਤੂੰ ਬਚ ਨਹੀਂ ਸਕਦੀ, ਤੈਨੂੰ ਸਮੁੰਦਰ ਲੱਭਣਾ ਪੈਣਾ, ਇੱਦਾਂ ਹੀ ਬੰਦਿਆ ਤੂੰ ਵਿਕਾਰਾਂ ਦੇ ਵਿੱਚ ਆਤਮਿਕ ਆਨੰਦ ਨਹੀਂ ਲੈ ਸਕਦਾ, ਤੈਨੂੰ ਪਰਮਾਤਮਾ ਦੀ ਬੰਦਗੀ ਕਰਦੇ ਕਰਦੇ ਉਸ ਅਕਾਲ ਪੁਰਖ ਰੂਪੀ ਜੋ ਪਰਮਾਤਮਾ ਰੂਪੀ ਸਮੁੰਦਰ ਹੈ, ਉਹਨੂੰ ਲੱਭਣਾ ਪੈਣਾ, ਸਿਮਰਨ ਦੇ ਜ਼ਰੀਏ ਲੱਭਣਾ। ਉਹ ਪਾਤਸ਼ਾਹ ਕਹਿੰਦੇ ਬੰਦਗੀ ਦੇ ਦੁਆਰਾ ਲੱਭ ਸਕਦਾ।